ਜੇਕਰ ਤੁਹਾਨੂੰ ਆਪਣੇ ਕਿਸੇ ਕੰਮ ਲਈ ਸੇਵਾ ਕੇਂਦਰ ਸ਼ਾਹਕੋਟ ਵਿਖੇ ਖੱਜਲ ਖੁਆਰ ਹੋਣ ਵਾਸਤੇ ਜਾਣਾ ਪਵੇ ਤਾਂ ਪਾਰ ਕਰਨਾ ਪਵੇਗਾ ਕਾਲੇ ਪਾਣੀ ਦਾ ਸਮੁੰਦਰ, ਜੋ ਅੰਗਰੇਜ਼ਾਂ ਵੇਲੇ ਦਾ ਤਾਂ ਭਾਵੇਂ ਨਹੀਂ, ਪਰ ਉਹੋ ਜਿਹੀ ਝਲਕ ਜ਼ਰੂਰ ਪੇਸ਼ ਕਰਦਾ ਹੈ। ਇਹ ਕਾਲੇ ਪਾਣੀ ਦਾ ਸਮੁੰਦਰ ਸੇਵਾ ਕੇਂਦਰ ਦੇ ਅੰਦਰ ਤੱਕ ਜਾ ਕੇ ਸ਼ਾਹਕੋਟ ਦੀ ਚਿਰਾਂ ਤੋਂ ਪੇਸ਼ ਆ ਰਹੀ ਸੀਵਰੇਜ ਦੀ ਸਮੱਸਿਆ ਬਾਰੇ ਤਰਾਹ ਤਰਾਹ ਕਰਕੇ ਰੌਲਾ ਪਾ ਰਿਹਾ ਹੈ, ਤਾਂ ਕਿ ਲੀਡਰ ਜਾਤ ਦੇ ਕੰਨਾਂ ਤੱਕ ਰੀਚ ਕਰ ਸਕੇ। ਪਰ ਲੀਡਰ ਜਾਤ ਦੇ ਕੰਨਾਂ ਤੇ ਸੱਤਾ ਦੇ ਲਾਲਚ ਦੀ ਪੱਟੀ ਬੱਝੀ ਹੋਣ ਕਰਕੇ ਉਸ ਨੂੰ ਕੁਝ ਸੁਣਾਈ ਨਹੀਂ ਦਿੰਦਾ। ਪਿਛਲੇ ਸਮੇਂ ਦੌਰਾਨ ਕੁਝ ਕੁ ਸਮਾਜ ਸੇਵੀ ਨੌਜਵਾਨਾਂ ਵੱਲੋਂ ਸੱਤਾ ਸੁੱਖ ਭੋਗ ਰਹੀਆਂ ਟਰਨ ਬਾਈ ਟਰਨ ਤਿੰਨੋਂ ਰਾਜਨੀਤਿਕ ਪਾਰਟੀਆਂ ਨੂੰ ਗੁਹਾਰ ਲਗਾਈ ਜਾ ਚੁੱਕੀ ਹੈ, ਪਰ ਕੀ ਮਜਾਲ ਕਿ ਕੋਈ ਲੀਡਰ ਟਸ ਤੋਂ ਮਸ ਹੋਇਆ ਹੋਵੇ। ਸਮਾਜ ਸੇਵੀ ਨੌਜਵਾਨਾਂ ਵੱਲੋਂ ਇੱਥੋਂ ਤੱਕ ਮੰਗ ਕੀਤੀ ਗਈ ਸੀ ਕਿ ਜੇਕਰ ਸੀਵਰੇਜ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਸਕਦਾ ਤਾਂ ਸੇਵਾ ਕੇਂਦਰ ਆਪਣੀ ਸਹੀ ਜਗ੍ਹਾ ਦੁਸਹਿਰਾ ਗਰਾਊਂਡ ਵਿਖੇ ਸ਼ਿਫਟ ਕਰ ਦਿੱਤਾ ਜਾਵੇ, ਜੋ ਕਿ ਰਿਕਾਰਡ ਵਿੱਚ ਬੋਲਦਾ ਹੈ। ਪਰ ਉਹਨਾਂ ਨੂੰ ਕੀ, ਖੱਜਲ ਤਾਂ ਆਮ ਲੋਕਾਂ ਨੇ ਹੋਣਾ ਹੈ। ਸੋ ਇਸ ਗੰਦੇ ਪਾਣੀ ਵਿੱਚ ਸਰਵਾਈਵ ਕਰਦੀਆਂ ਬਿਮਾਰੀਆਂ ਤੋਂ ਬਚ ਕੇ ਕੰਮ ਕਰਾਉਣ ਆਏ ਲੋਕਾਂ ਨੂੰ ਇੱਕ ਹੋਰ ਖਤਰਨਾਕ ਬਿਮਾਰੀ ਨਾਲ ਰੂਬਰੂ ਹੋਣਾ ਪੈਂਦਾ ਹੈ। ਉਹ ਹਨ ਸੇਵਾ ਕੇਂਦਰ ਦੇ ਭੂਤੜੇ ਕਰਮਚਾਰੀ, ਜੋ ਕੰਮ ਦੇ ਨਾਂ ਤੇ ਪਿਕਨਿਕ ਮਨਾਉਣ ਆਏ ਨਜ਼ਰ ਆਉਂਦੇ ਹਨ। ਲੋਕਾਂ ਦੇ ਕੰਮਾਂ ਤੇ ਸਮੱਸਿਆਵਾਂ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਹੀ ਰੌਂ ਵਿੱਚ ਹਾਸਾ ਠੱਠਾ, ਖਾਣ ਪੀਣ ਤੇ ਮੋਬਾਈਲ ਫੋਨ ਇੰਜੋਏ ਕਰਨ ਨੂੰ ਤਰਜੀਹ ਦਿੰਦੇ ਹਨ। ਪਰੇਸ਼ਾਨ ਹੋਏ ਲੋਕਾਂ ਦੁਆਰਾ ਇਹਨਾਂ ਨੂੰ ਢੀਠ, ਨਿਕੰਮੇ ਤੇ ਬਦਜ਼ੁਬਾਨ ਕਹਿੰਦੇ ਸੁਣਿਆ ਜਾਂਦਾ ਹੈ। ਤਹਿਸੀਲ ਦਫ਼ਤਰ ਤੇ ਸੇਵਾ ਕੇਂਦਰ ਦੇ ਕਰਮਚਾਰੀ ਮਿਲ ਕੇ ਰਾਹਤ ਦੇਣ ਦੀ ਬਜਾਏ ਲੋਕਾਂ ਨੂੰ ਪਰੇਸ਼ਾਨ ਕਰਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਦੇ ਤੇ ਖਾਸ ਕਰਕੇ ਤਹਿਸੀਲ ਦਫ਼ਤਰ ਵਿੱਚ ਰੱਖੇ ਹੋਏ ਪ੍ਰਾਈਵੇਟ ਕਰਿੰਦੇ, ਜੋ ਪੰਜਾਬ ਵਿੱਚ ਭ੍ਰਿਸ਼ਟਾਚਾਰ ਦੀ ਅੱਗ ਨੂੰ ਹਵਾ ਦੇਣ ਦਾ ਕੰਮ ਬਾਖੂਬੀ ਕਰਦੇ ਹਨ। ਸੋ ਹੁਣ ਵੇਖਣਾ ਇਹ ਹੈ ਕਿ ਦਿੱਲੀ ਦੀ ਹਾਰ ਤੋਂ ਬਾਅਦ ਭਗਵੰਤ ਮਾਨ ਵੱਲੋਂ ਪੰਜਾਬ ਵਿੱਚ ਆਪਣੀ ਕੁਰਸੀ ਨੂੰ ਬਚਾਉਣ ਦੀ ਖਾਤਰ ਭ੍ਰਿਸ਼ਟਾਚਾਰ ਰੋਕੂ ਤੇ ਲੋਕਾਂ ਪ੍ਰਤੀ ਜਵਾਬਦੇਹ ਤਹਿਰੀਰਾਂ ਇਹਨਾਂ ਤੇ ਕੀ ਅਸਰ ਕਰਨਗੀਆਂ।